ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ ਪੰਜਾਬ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਫੈਸਲਾਕੁਨ ਲੜਾਈ ਸਾਬਿਤ ਹੋਵੇਗੀ: ਅਜੀਤਪਾਲ ਸਿੰਘ ਕੋਹਲੀ। ਐਮਐਲਏ ਅਜੀਤਪਾਲ ਕੋਹਲੀ ਵੱਲੋਂ ਨਸ਼ਾ ਤਸਕਰਾਂ ਨੂੰ ਸਖ਼ਤ ਚੇਤਾਵਨੀ, ਜਾਂ ਤਾਂ ਨਸ਼ਾ ਦਾ ਵਪਾਰ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਪਟਿਆਲਾ ਦੇ ਐਮਐਲਏ ਅਜੀਤਪਾਲ ਸਿੰਘ ਕੋਹਲੀ ਦੀ ਰਹਿਨੁਮਾਈ ਹੇਠ ਵਾਰਡ ਨੰਬਰ 54 ਵਿਖੇ yudhnasheyavirudh ਜਾਗਰੂਕਤਾ ਸੈਮੀਨਾਰ ਬਡੂੰਗਰ ਵਿਖੇ ਕਰਵਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਐਮਐਲਏ ਪਟਿਆਲਾ ਅਜੀਤਪਾਲ ਸਿੰਘ ਕੋਹਲੀ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਵਾਰਡ ਨੰਬਰ 54 ਦੇ ਐਮਸੀ ਜਗਮੋਹਨ ਸਿੰਘ ਚੌਹਾਨ ਦੇ ਮੁੱਖ ਮਹਿਮਾਨ ਦਾ ਸਵਾਗਤ ਗੁਲਦਸਤਾ ਦੇ ਕੇ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਅਜੀਤਪਾਲ ਸਿੰਘ ਕੋਹਲੀ ਨੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਨਸ਼ਾ ਮੁਕਤੀ ਜਾਗਰੂਕਤਾ ਸੈਮੀਨਾਰ ਪੰਜਾਬ ਸਰਕਾਰ ਦੀ ਮੁਹਿੰਮ yudhnasheyavirudh ਨਾਲ ਲੋਕਾਂ ਨੂੰ ਜੋੜ ਕੇ ਇੱਕ ਪਰਿਵਰਤਨਸ਼ੀਲ ਲਹਿਰ ਬਣ ਜਾਵੇਗੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨਸ਼ਿਆਂ ਦਾ ਖਾਤਮਾ ਕਰਨ ਅਤੇ ਨਸ਼ਾ ਤਸਕਰਾਂ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਲਿਆਉਣ ਤੱਕ ਕੋਈ ਕਸਰ ਬਾਕੀ ਨਹੀਂ ਛੱਡੇਗੀ। ਉਹਨਾਂ ਕਿਹਾ ਕਿ ਨਸ਼ਾ ਸਪਲਾਈ ਲੜੀ ਤੇ ਸਰਕਾਰ ਦੀ ਸਖਤੀ ਨੂੰ ਉਜਾਗਰ ਕੀਤਾ, ਜਿਸ ਵਿੱਚ ਵੱਡੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਦੀਆਂ ਗੈਰ ਕਾਨੂੰਨੀ ਤੌਰ ਤੇ ਪ੍ਰਾਪਤ ਕੀਤੀਆਂ ਜਾਇਦਾਦਾਂ ਨੂੰ ਜ਼ਬਤ ਕੀਤਾ ਗਿਆ ਜਾਂ ਢਾਹ ਦਿੱਤਾ ਗਿਆ। ਇਹ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਆਖਿਰ ਵਿੱਚ ਐਮਐਲਏ ਅਜੀਤਪਾਲ ਸਿੰਘ ਕੋਹਲੀ ਨੇ ਵਾਰਡ ਨੰਬਰ 54 ਦੇ ਭਰਵੇਂ ਇਕੱਠ ਨੂੰ ਨਸ਼ਿਆਂ ਵਿਰੁੱਧ ਸਹੁੰ ਚੁਕਾਈ ਗਈ।
ਲਾ ਲਾ ਟੀਕੇ ਜਾਂਦੀਆਂ ਨੇ ਬਾਵਾਂ ਵਿੰਨ੍ਹੀਆਂ, ਰੋਂਦੀਆਂ ਮੈਂ ਵੇਖੀਆਂ ਨੇ ਮਾਵਾਂ ਕਿੰਨੀਆਂ। ਬਾਪੂ ਵੀ ਨਾ ਸੌਂਦਾ ਦਿਨ ਰਾਤ ਮਰਦਾ, ਨਰਕਾਂ ਨੂੰ ਲੈ ਜੇ ਇਹ ਉਹ ਲਾਰੀਆ। ਨਾ ਸਾਡੇ ਪਿੰਡ ਆਵੀਂ ਚਿੱਟੇ ਦੇ ਵਪਾਰੀਆ, ਛੋਟੀ ਭੈਣ ਵਿਆਹੁਣੀ ਬੜੀ ਜ਼ਿੰਮੇਵਾਰੀ ਆ।
ਆ ਜਿਹੜੀ yudhnasheyavirudh ਇਹ ਮੁਹਿੰਮ ਪੰਜਾਬ ਸਰਕਾਰ ਦੇ ਵੱਲੋਂ ਵਿੱਢੀ ਗਈ ਹੈ, ਇਸ ਦਾ ਵਿਸਥਾਰ ਦੇ ਵਿੱਚ ਤੁਹਾਨੂੰ ਐਮਐਲਏ ਸਾਹਿਬ ਸਹੁੰ ਵੀ ਚੁਕਾਉਣਗੇ ਤੇ ਇਹਨੂੰ ਤੁਹਾਨੂੰ ਸਮਝਾਉਣਗੇ ਵੀ ਕੀ ਕੀ ਕਿਸ ਸੋਚ ਦੇ ਅਧੀਨ ਇਹ ਪੰਜਾਬ ਦੇ ਵਿੱਚ ਇਹ ਲੜਾਈ ਜਿਹੜੀ ਤੁਹਾਡੀ ਆਉਣ ਵਾਲੀ ਨਸਲਾਂ ਨੂੰ ਬਚਾਉਣ ਦੇ ਲਈ, ਤੁਹਾਡੇ ਬੱਚਿਆਂ ਦੀ ਜਿਹੜੇ ਭਵਿੱਖ ਨੇ ਉਹਨੂੰ ਬਚਾਉਣ ਦੇ ਲਈ ਇਹ ਜਿਹੜੀ ਲੜਾਈ ਅਸੀਂ ਸਾਰਿਆਂ ਨੇ ਕਿਸ ਤਰ੍ਹਾਂ ਦੇ ਨਾਲ ਮਿਲ ਕੇ ਲੜਨੀ ਹੈ। ਪਰ ਇੱਕ ਗੱਲ ਮੈਂ ਉਸ ਤੋਂ ਪਹਿਲਾਂ ਤੁਹਾਡੇ ਨਾਲ ਕਰਾਂਗਾ ਜੀ। ਅੱਜ ਸਾਨੂੰ ਸਾਰਿਆਂ ਨੂੰ ਵੋਟ ਦਾ ਜਿਹੜਾ ਆਪਣੀ ਦਾ ਮੁੱਲ ਹੈ ਉਹ ਪਤਾ ਚੱਲ ਗਿਆ, ਕਿਉਂਕਿ ਉਹ ਵੀ ਸਾਡੇ ਪਟਿਆਲੇ ਤੋਂ ਹੀ ਸੀਗੇ ਜਿਨ੍ਹਾਂ ਨੂੰ ਆਪਾਂ ਦੋ ਵਾਰ ਮੁੱਖ ਮੰਤਰੀ ਬਣਾਇਆ, ਪੰਜ ਵਾਰ ਉਸ ਪਰਿਵਾਰ ਨੂੰ ਅਸੀਂ ਐਮਐਲਏ ਬਣਾ ਕੇ ਭੇਜਿਆ, ਚਾਰ ਵਾਰ ਅਸੀਂ ਐਮਪੀ ਬਣਾ ਕੇ ਭੇਜਿਆ, ਇੱਕ ਵਾਰ ਉਹ ਸੈਂਟਰ ਵਜ਼ੀਰ ਬਣੇ ਤੇ 2017 ਦੀ ਇਲੈਕਸ਼ਨ ਤੋਂ ਪਹਿਲਾਂ ਪਵਿੱਤਰ ਗੁਟਕਾ ਸਾਹਿਬ ਨੂੰ ਹੱਥ ਦੇ ਵਿੱਚ ਫੜ ਕੇ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਸਹੁੰ ਖਾਈ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਨਾ ਕਿ ਮੈਂ 4 ਹਫ਼ਤੇ ਦੇ ਵਿੱਚ ਚਿੱਟਾ ਜਾਂ ਇਹ ਨਸ਼ਾ ਜਿਹੜਾ ਹੈ ਪੰਜਾਬ ਦੇ ਵਿੱਚੋਂ ਖਤਮ ਕਰ ਦਾਂਗਾ। ਪੰਜਾਬ ਨੂੰ ਛੱਡੋ, ਤੁਸੀਂ ਆਪਣੇ ਪਟਿਆਲੇ ਦਾ ਹੀ ਹਾਲ ਦੇਖ ਲੈਂਦੇ ਜੀ। ਤੇ ਇੱਕ ਪਾਸੇ ਇਸ ਵਾਰ ਜਿਹੜੀ 2022 ਦੇ ਵਿੱਚ ਜੋ ਅਸੀਂ ਤੁਹਾਨੂੰ ਕਹਿ ਕੇ ਵੋਟ ਲੈ ਕੇ ਗਏ ਸੀ ਵੀ ਤੁਸੀਂ ਸਾਡੇ ਇਸ ਨੌਜਵਾਨ ਵੀਰ ਨੂੰ, ਪੜ੍ਹੇ ਲਿਖੇ ਨੌਜਵਾਨ ਨੂੰ ਤੁਸੀਂ ਜਿਤਾ ਕੇ ਭੇਜੋ, ਆਮ ਆਦਮੀ ਪਾਰਟੀ ਨੂੰ ਤੁਸੀਂ ਵੋਟ ਪਾਓ, ਅਸੀਂ ਤੁਹਾਡੀ ਆਉਣ ਵਾਲੀ ਨਸਲਾਂ ਦੀ ਲੜਾਈ ਲੜਾਂਗੇ। ਤੇ ਉਹ ਅੱਜ ਲੜਾਈ ਦੇਖੋ ਗਰਾਊਂਡ ਦੇ ਉੱਤੇ ਕਿਵੇਂ ਘਰ ਘਰ, ਪਿੰਡ ਪਿੰਡ, ਹਰ ਗਲੀ ਗਲੀ ਜਾ ਕੇ ਲੜੀ ਜਾ ਰਹੀ ਹੈ।
ਸਰ, ਤੁਸੀਂ ਦੇਖੋ ਅੱਜ ਇਹੋ ਜਿਹੇ ਤੂਫਾਨ ਦੇ ਵਿੱਚ ਕਿੰਨਾ ਮੌਸਮ ਖਰਾਬ ਹੋਇਆ ਹੋਇਆ, ਫਿਰ ਵੀ ਜਿਹੜਾ ਹਜੂਮ, ਇੰਨੇ ਲੋਕ ਇੱਥੇ ਇਕੱਠੇ ਹੋਏ ਨੇ, ਲੇਡੀਜ਼ ਇੰਨੀਆਂ ਆਈਆਂ ਹੋਈਆਂ ਨੇ, ਇਸ ਗੱਲ ਦਾ ਸਬੂਤ ਹੈ ਕਿ ਲੋਕਾਂ ਦੇ ਵਿੱਚ ਨਸ਼ੇ ਦੇ ਵਿਰੁੱਧ ਜਾਗਰੂਕਤਾ ਆ ਚੁੱਕੀ ਹੈ ਔਰ ਉਹ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੀ ਇਹ ਮੁਹਿੰਮ ਚੱਲੀ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਪੂਰਾ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਉਹ ਵੀ ਚਾਹੁੰਦੇ ਨੇ ਕਿ ਉਹਨਾਂ ਦਾ ਇਲਾਕਾ ਇਸ ਕੋਹੜ ਤੋਂ ਜਿਹੜਾ ਹੈ ਨਿਜਾਤ ਪ੍ਰਾਪਤ। ਬਿਲਕੁਲ ਰੱਖਿਆ ਜਾਏਗਾ ਜੀ। ਸਾਡੇ ਤਾਂ ਸੀਐਮ ਸਾਹਿਬ ਨੇ ਜਿਹੜਾ ਹੈ ਇੱਕ ਹੌਟਲਾਈਨ ਵੀ ਜਾਰੀ ਕੀਤੀ ਹੈ, ਜਿਹਦੇ ਤਹਿਤ ਤੁਸੀਂ ਕਦੇ ਵੀ ਕਿਸੇ ਵੀ ਟਾਈਮ ਜਿਹੜਾ ਹੈ ਉਹ ਕਰ ਸਕਦੇ ਹੋ, ਕੰਪਲੇਂਟ ਕਰ ਸਕਦੇ ਹੋ ਔਰ ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਏਗੀ।
ਮੈਂ ਅੱਜ ਪੁਲਿਸ ਅਫਸਰ ਬਣ ਕੇ ਨਹੀਂ, ਪੰਜਾਬ ਸਰਕਾਰ ਦਾ ਇੱਕ ਪ੍ਰਤੀਨਿਧੀ ਬਣ ਕੇ ਇੱਥੇ ਪਹੁੰਚਿਆ। ਤੁਹਾਨੂੰ ਇਹ ਦੱਸਣਾ ਪਊਗਾ, ਘਰ ਘਰ ਜਿਹੜਾ ਵੀ ਨਸ਼ੇੜੀ ਹੈ, ਜਿਹੜਾ ਵੀ ਕੋਈ ਬੰਦਾ, ਜਿਹੜਾ ਵੀ ਕੋਈ ਨਸ਼ਾ ਵੇਚਦਾ, ਕੋਈ ਤਸਕਰ ਹੈ, ਉਸ ਸੰਬੰਧੀ ਸਾਨੂੰ ਜੋ ਵੀ ਜਾਣਕਾਰੀ ਦਿਓਗੇ, ਉਸ ਤੇ ਅਸੀਂ ਤੁਰੰਤ ਐਕਸ਼ਨ ਲੈ ਰਹੇ ਹਾਂ। ਤੇ ਇਹ ਮੈਸੇਜ ਸਾਡਾ, ਪੰਜਾਬ ਸਰਕਾਰ ਦਾ, ਸਾਡੇ ਵੱਲੋਂ ਇਹ ਮੈਸੇਜ ਉਹਨਾਂ ਦੇ ਕੰਨਾਂ ਤੱਕ ਪਹੁੰਚ ਜਾਣਾ ਚਾਹੀਦਾ ਹੈ ਕਿ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਮੇਰਾ ਸਿਰਫ ਇੱਕੋ ਹੀ ਮੈਸੇਜ ਹੈ, ਸਾਨੂੰ ਸਰਕਾਰ ਵੱਲੋਂ ਫ੍ਰੀ ਹੈਂਡ ਦਿੱਤਾ ਗਿਆ ਇਹਨਾਂ ਤੇ ਐਕਸ਼ਨ ਕਰਨ ਤੇ। ਤੁਸੀਂ ਦੇਖ ਵੀ ਰਹੇ ਹੋਵੋਗੇ, ਬੁਲਡੋਜ਼ਰ ਚੱਲ ਰਹੇ ਨੇ, ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਘਰਾਂ ਦੇ ਉੱਪਰ ਚੱਲ ਰਹੇ ਨੇ, ਰੋਜ਼ ਇਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ ਤੇ ਜਿਹੜੀ ਵੀ ਟਿਪ ਸਾਨੂੰ ਮਿਲਦੀ ਹੈ, ਉਹ ਤੇ ਵਿਦਇਨ 2 ਘੰਟਿਆਂ ਦੇ ਵਿੱਚ ਹੀ ਅਸੀਂ ਐਕਸ਼ਨ ਲੈਂਦੇ ਹਾਂ। ਤਾਂ ਮੈਂ ਤੁਹਾਡੇ ਤੋਂ ਆਸ ਕਰੂੰਗਾ ਕਿ ਜੋ ਵੀ ਤੁਹਾਨੂੰ ਕੋਈ ਜਾਣਕਾਰੀ ਹੋਊਗੀ, ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਹੈਗੀ, ਇਨਪੁਟ ਹੈਗੀ ਹੈ, ਤੁਸੀਂ ਮੇਰੇ ਨਾਲ, ਮੇਰੇ ਮੁਲਾਜ਼ਮਾਂ ਨਾਲ ਸਾਂਝੀ ਕਰੋਗੇ ਤਾਂ ਜੋ ਆਪਾਂ ਆਪਣੇ ਏਰੀਏ ਦੇ ਵਿੱਚੋਂ ਨਸ਼ਾ ਵੇਚਣ ਵਾਲਿਆਂ ਨੂੰ ਖਤਮ ਕਰ ਸਕੀਏ।
ਜੋ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਹਰ ਵਾਰਡ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਹਨ, ਉਸ ਮੀਟਿੰਗਾਂ ਦਾ ਮਹੱਤਵ ਆਪਣੇ ਪੰਜਾਬ ਨੂੰ, ਆਪਣੇ ਸ਼ਹਿਰ ਨੂੰ ਤੇ ਆਪਣੇ ਵਾਰਡ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਹਾਈ ਹੋਵੇਗਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਆਪਣੇ ਵਾਰਡ ਤੋਂ ਅੱਜ ਨਸ਼ੇ ਨੂੰ ਖਤਮ ਕਰਨ ਦੇ ਲਈ ਪ੍ਰਣ ਕਰੀਏ। ਸਾਡੇ ਸਰਦਾਰ ਅਜੀਤਪਾਲ ਸਿੰਘ ਕੋਹਲੀ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਨਸ਼ੇ ਦੇ ਉੱਤੇ ਕਿਵੇਂ ਠੱਲ ਪਾਣੀ ਹੈ, ਕਿਵੇਂ ਇਹਨੂੰ ਜੜੋਂ ਖਤਮ ਕਰਨਾ ਹੈ, ਉਹ ਸਾਡੀ ਟੀਮ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਤੇ ਕੋਆਰਡੀਨੇਟਰ ਸਾਹਿਬ ਤੇ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਅੱਜ ਆਪਾਂ ਨੂੰ ਜਾਣੂ ਕਰਾਉਣਗੇ। ਤੇ ਬਹੁਤ ਬਹੁਤ ਧੰਨਵਾਦ ਆ ਐਮਐਲਏ ਸਾਹਿਬ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਵਾਰਡ ਦੇ ਵਿੱਚ ਲੋਕਾਂ ਦੇ ਰੂਬਰੂ ਹੋਏ ਹੋ।